ਅੱਜ ਨਗਰ ਕੌਂਸਲ ਰਾਜਪੁਰਾ ਦੇ ਹਾਊਸ ਦੀ ਮੀਟਿੰਗ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਅਤੇ ਕਾਰਜ ਸਾਧਕ ਅਫਸਰ ਅਵਤਾਰ ਚੰਦ ਦੀ ਅਗਵਾਈ ਦੇ ਹੇਠ ਕਰਵਾਈ ਗਈ, ਜਿਸ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੇ ਅਹੁਦੇ ਦੀ ਚੋਣ ਹੋਈ। ਕਨਵੀਨਰ ਕਮ ਤਹਿਸੀਲਦਾਰ ਜਸਪ੍ਰੀਤ ਸਿੰਘ ਦੀ ਅਗਵਾਈ ਦੇ ਹੇਠ ਕਰਵਾਈ ਗਈ। ਇਸ ਮੀਟਿੰਗ ਦੇ ਵਿੱਚ ਹਲਕਾ ਰਾਜਪੁਰਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਹਲਕਾ ਘਨੌਰ ਵਿਧਾਇਕ ਗੁਰਲਾਲ ਘਨੌਰ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਚੌਦਾਂ ਕੌਂਸਲਰਾਂ ਦੇ ਵੱਲੋਂ ਮੀਟਿੰਗ ਦਾ ਬਾਈਕਾਟ ਕੀਤਾ ਗਿਆ, ਜਿਸ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ, ਅਮਨਦੀਪ ਸਿੰਘ ਨਾਗੀ, ਜਗਨੰਦਨ ਗੁਪਤਾ, ਮਨਦੀਪ ਡਿੰਪੀ ਰਾਣਾ, ਅਮਰ ਸਿੰਘ ਪਾਸੀ ਅਤੇ ਹੋਰ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਚੋਣ ਦਾ ਅਤੇ ਮੀਟਿੰਗ ਦਾ ਬਾਈਕਾਟ ਕੀਤਾ ਗਿਆ। ਇਸੇ ਦੌਰਾਨ ਗੱਲਬਾਤ ਕਰਦਿਆਂ ਹੋਇਆਂ ਹਲਕਾ ਰਾਜਪੁਰਾ ਦੇ ਵਿਧਾਇਕਾ ਅਤੇ ਹਲਕਾ ਘਨੌਰ ਤੋਂ ਵਿਧਾਇਕ ਗੁਰਲਾਲ ਸਿੰਘ ਘਨੌਰ ਨੇ ਦੱਸਿਆ ਕਿ ਅੱਜ ਨਗਰ ਕੌਂਸਲ ਵਿਖੇ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਕੀਤੀ ਗਈ, ਜਿਸ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਵਾਰਡ ਨੰਬਰ ਸਤਾਰਾਂ ਤੋਂ ਕੌਂਸਲਰ ਸੁਰਜੀਤ ਕੌਰ ਅਤੇ ਮੀਤ ਪ੍ਰਧਾਨ ਵਾਰਡ ਨੰਬਰ ਅਠਾਰਾਂ ਤੋਂ ਕੌਂਸਲਰ ਰਜੇਸ਼ ਕੁਮਾਰ ਨੂੰ ਚੁਣਿਆ ਗਿਆ। ਵਿਧਾਇਕਾ ਨੀਨਾ ਮਿੱਤਲ ਨੇ ਕਿਹਾ ਕਿ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਬਾਈਕਾਟ ਕਰਨ ਤੋਂ ਪਤਾ ਲੱਗਿਆ ਕਿ ਕਾਂਗਰਸੀ ਕੌਂਸਲਰ ਕਮਜ਼ੋਰ ਦਿਲੀ ਨੇ ਅਤੇ ਉਹਨਾਂ ਕਿਹਾ ਕਿ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਡਾਕਟਰ ਬਲਬੀਰ ਸਿੰਘ, ਜੋ ਕਿ ਇੱਕ ਆਮ ਵਰਕਰ ਤੋਂ ਉੱਠ ਕੇ ਕੈਬਨਿਟ ਮੰਤਰੀ ਬਣੇ ਨੇ, ਉਹਨਾਂ ਨੂੰ ਜੋ ਪਾਰਟੀ ਦੇ ਵੱਲੋਂ ਮਾਣ ਸਨਮਾਨ ਦਿੱਤਾ ਗਿਆ, ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ। ਡਾਕਟਰ ਬਲਬੀਰ ਸਿੰਘ ਨੂੰ ਵੱਡੇ ਬਹੁਮਤ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ। ਮੀਟਿੰਗ ਦੌਰਾਨ ਜਿੱਥੇ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਮੀਟਿੰਗ ਦਾ ਬਾਈਕਾਟ ਕੀਤਾ ਗਿਆ, ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਦੇ ਵੱਲੋਂ ਵੀ ਮੀਟਿੰਗ ਦਾ ਬਾਈਕਾਟ ਕੀਤਾ ਗਿਆ। ਮੀਟਿੰਗ ਦੇ ਦੌਰਾਨ ਚਰਚਾ ਦਾ ਵਿਸ਼ਾ ਕੌਂਸਲਰ ਅਮਰ ਸਿੰਘ ਪਾਸੀ ਰਹੇ ਅਤੇ ਜਿਨ੍ਹਾਂ ਤੇ ਪੰਦਰਾਂ ਸੌ ਦੇ ਕਰੀਬ ਟਾਈਲਾਂ ਚੋਰੀ ਕਰਨ ਦਾ ਆਰੋਪ ਲਗਾਇਆ ਗਿਆ, ਜਿਸ ਕਾਰਨ ਕਾਂਗਰਸੀ ਕੌਂਸਲਰ ਦੇ ਵੱਲੋਂ ਮੀਟਿੰਗ ਅਤੇ ਚੋਣ ਦਾ ਬਾਈਕਾਟ ਕੀਤਾ ਗਿਆ।
ਅੱਜ ਸਾਡੇ ਹਾਊਸ 'ਚ ਮੀਟਿੰਗ ਸੀਗੀ, ਕਿਉਂਕਿ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦਾ ਟਾਈਮ ਪੂਰਾ ਹੋ ਚੁੱਕਿਆ ਸੀ, ਉਹਨਾਂ ਦੀ ਚੋਣ ਰੱਖੀ ਗਈ। ਤਾਂ ਕੋਰਮ ਪੂਰਾ ਹੋਣ ਦੇ ਹਿਸਾਬ ਨਾਲ ਅੱਜ ਤਹਿਸੀਲਦਾਰ ਨੇ ਸਾਡੇ ਦੋ ਰਜੇਸ਼ ਜੀ ਨੂੰ ਵਾਈਸ ਪ੍ਰਧਾਨ ਤੇ ਸੁਰਜੀਤ ਕੌਰ ਜੀ ਨੂੰ, ਜਿਹੜੇ ਕਿ ਅ, ਸਤਾਰਾਂ ਨੰਬਰ ਵਾਰਡ ਤੋਂ ਐਮਸੀ ਹੈ, ਰਜੇਸ਼ ਜੀ ਅਠਾਰਾਂ ਨੰਬਰ ਤੋਂ ਹੈ, ਸੁਰਜੀਤ ਕੌਰ ਜੀ ਸਤਾਰਾਂ ਨੰਬਰ ਤੋਂ, ਇਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਐਲਾਨਿਆ। ਅੱਜ ਚੋਣ ਵਿੱਚ ਸਾਡੇ ਸਾਰੇ ਐਮਸੀ ਸਾਹਿਬਾਨ ਸੀ, ਮੇਰੇ ਨਾਲ ਸਾਡੇ ਘਨੌਰ ਦੇ ਐਮਐਲਏ ਸਾਹਿਬ ਗੁਰਲਾਲ ਘਨੌਰ ਜੀ ਵੀ ਮੌਜੂਦ ਸੀਗੇ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ।
ਮੈਮ, ਕਾਂਗਰਸ ਪਾਰਟੀ ਵੱਲੋਂ ਬਾਈਕਾਟ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਹਦੇ ਬਾਰੇ ਤਾਂ ਉਹੀ ਦੱਸ ਸਕਦੇ ਉਹਨਾਂ ਨੇ ਬਾਈਕਾਟ ਕਿਉਂ ਕੀਤਾ। ਅ, ਮੈਂ ਕਹਿੰਦੀ ਆ ਜਿਹੜਾ ਪ੍ਰੋਸੈਸ ਚੱਲਦਾ ਹੈ, ਉਸ ਦੇ ਪ੍ਰੋਸੈਸ ਦਾ ਹਿੱਸਾ ਜ਼ਰੂਰ ਬਣਨਾ ਚਾਹੀਦਾ ਹੈ। ਬਾਈਕਾਟ ਕਰਕੇ ਜਾਣਾ ਇੱਕ ਅ, ਕਮਜ਼ੋਰ ਦਿਲੀ ਕਹੂੰਗੀ ਮੈਂ ਤਾਂ, ਕਮਜ਼ੋਰ ਦਿਲੀ ਹੈ। ਅੱਜ ਕੋਰਮ ਪੂਰਾ ਹੋਣ ਦੇ ਹਿਸਾਬ ਨਾਲ ਇਹਨਾਂ ਨੂੰ ਅੱਜ ਐਲਾਨਿਆ ਗਿਆ।
ਲੋਕ ਸਭਾ ਉਮੀਦਵਾਰ ਵੀ ਜਿਹੜੇ ਅੱਜ ਆਮ ਆਦਮੀ
ਹਾਂ, ਅੱਜ ਸਾਡੇ ਚੋਂ ਹੀ ਸਾਡੇ ਵਲੰਟੀਅਰ ਹੀ ਕਹੂੰਗੀ, ਡਾਕਟਰ ਬਲਵੀਰ ਜੀ ਜਿਹੜੇ ਸਿਹਤ ਮੰਤਰੀ ਵੀ ਨੇ, ਉਹਨਾਂ ਨੂੰ ਅੱਜ ਐਲਾਨਿਆ ਗਿਆ As a candidate of parliament, ਤੇ ਉਹਨਾਂ ਨੂੰ ਵੀ ਅਸੀਂ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਔਰ ਗਰੰਟੀ ਨਾਲ ਕਹਿੰਦੇ ਹਾਂ ਕਿ ਵੱਡੀ ਜਿੱਤ ਨਾਲ ਉਹ ਇੱਥੋਂ ਪਟਿਆਲਾ ਚੋਂ ਸੀਟ ਲੈ ਕੇ ਜਾਣਗੇ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਵੱਡੀ ਭੈਣ ਨੂੰ ਸੁਰਜੀਤ ਕੌਰ ਨੂੰ ਤੇ ਰਜੇਸ਼ ਜੀ ਨੂੰ, ਜੋ ਸਰਬਸੰਮਤੀ ਦੇ ਨਾਲ ਹੀ ਇਹ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਤੇ ਸਾਡੇ ਐਮਐਲਏ ਭੈਣ ਨੀਨਾ ਮਿੱਤਲ ਨੂੰ, ਸਾਰੇ ਪਰਿਵਾਰ ਨੂੰ, ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ ਨੂੰ, ਕਿਉਂਕਿ ਸਤਾਰਾਂ ਨੰਬਰ ਤੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਜ਼ਿੰਮੇਵਾਰੀ ਹੁਣ ਮੈਨੂੰ ਲੱਗਦਾ ਵੀ ਪੰਦਰਾਂ ਸੋਲਾਂ ਵਾਲੇ ਪਾਸੇ ਨੂੰ ਜਾ ਰਹੀ ਹੈ, ਸਾਡੇ ਵਾਲੇ ਪਾਸੇ ਨੂੰ, ਪੰਦਰਾਂ ਇਹ ਘਨੌਰ ਵਾਲੇ ਪਾਸੇ ਨੂੰ ਜਾ ਰਹੀ ਹੈ ਤੇ ਹਾਂ ਨੇੜੇ ਪਹੁੰਚ ਗਏ ਅਸੀਂ।
ਸਤਾਰਾਂ ਨੇੜੇ,
ਠੀਕ ਹੈ ਭੈਣ, ਤੇ ਬਹੁਤ ਬਹੁਤ ਮੁਬਾਰਕਾਂ। ਮੈਂ ਤੇ ਇਹੀ ਗੱਲ ਕਹਾਂ ਕਿ ਹਾਊਸ ਦੀ ਮੀਟਿੰਗ ਸੀ ਤੇ ਵਧੀਆ ਰਹੀ।
ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਵਾ- ਅ, ਜਿਹੜੀਆਂ ਆ ਰਹੀਆਂ ਨੇ, ਉਮੀਦਵਾਰ ਐਲਾਨੇ ਗਏ ਨੇ ਅੱਜ ਘਨੌਰ ਦੇ ਵਿੱਚ, ਕਿਵੇਂ ਦੇ?
ਘਨੌਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਦੂਰਦੇਸ਼ੀ ਦੇ ਕਰਕੇ ਸੰਦੀਪ ਪਾਠਕ, ਰਾਘਵ ਚੱਢਾ, ਸਾਰੀ ਟੀਮ ਹੈ ਜਿੰਨੀ ਵੀ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੀ ਕਹਿ ਲਈਏ ਵਾਗਡੋਰ ਸੰਭਾਲੀ ਸੀ, ਵਲੰਟੀਅਰ ਸਾਹਿਬਾਨਾਂ ਨੂੰ ਜਾਂ ਜਿਹੜੇ ਬੰਦੇ ਡਿਜ਼ਰਵ ਕਰਦੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਤੇ ਰਿਜ਼ਲਟ ਜਿਹੜਾ ਉਹ ਪੰਜਾਬ ਦੇ ਹੱਕ 'ਚ ਰਿਹਾ। ਤੇ ਇਸੇ ਤਰ੍ਹਾਂ ਹੀ ਅੱਜ ਭਾਵੇਂ ਸਾਡੇ ਕੈਬਨਿਟ ਦੇ ਮਿਨਿਸਟਰ ਨੇ, ਮੈਨੂੰ ਲੱਗਦਾ ਪੰਜ ਨੇ ਜੀ, ਪੰਜ ਸਾਡੇ ਕੈਬਨਿਟ ਮਿਨਿਸਟਰਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਤੇ ਉਹਨਾਂ ਦੇ ਵਿੱਚੋਂ ਜਿਵੇਂ ਡਾਕਟਰ ਬਲਵੀਰ ਜੀ ਤਾਂ ਬਹੁਤ ਪੁਰਾਣੇ ਸਾਥੀ ਨੇ, ਤੇ ਉਹਦੇ ਵਿੱਚ ਧਾਲੀਵਾਲ ਸਾਹਿਬ, ਲਾਲਜੀਤ ਭੁੱਲਰ ਤੇ ਜਿੰਨਿਆਂ ਨੂੰ, ਮੀਤ ਹੇਅਰ ਜੀ ਨੂੰ, ਜਿੱਦਣ ਨੂੰ ਜਿੰਨਿਆਂ ਨੂੰ ਵੀ ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਮੈਦਾਨ ਫਤਿਹ ਕਰਕੇ ਦੇਵਾਂਗੇ ਜੀ।
ਸਭ ਤੋਂ ਪਹਿਲੇ ਤਾਂ ਮੈਂ ਰਾਜਪੁਰਾ ਦੇ ਦੂਰਦਰਸ਼ੀ ਸੋਚ ਦੇ ਮਾਲਕ most respected M L A madam Neena Mittal ji, Gurlal ji Ghanaur, ਜਿਨ੍ਹਾਂ ਨੇ ਮੈਨੂੰ ਕਾਬਲ ਸਮਝਿਆ, ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਤਾਂ ਆਪਣੇ ਵੱਲੋਂ ਆਸ਼ਵਾਸਨ ਦਵਾਉਂਦਾ, ਜੋ ਐਮਐਲਏ ਮੈਡਮ ਦਾ ਸੁਪਨਾ ਹੈ ਕਿ ਰਾਜਪੁਰਾ ਸ਼ਹਿਰ ਨੂੰ ਨੰਬਰ ਇੱਕ ਬਣਾਉਣਾ ਹੈ, ਅਸੀਂ ਆਪਣੇ ਵੱਲੋਂ ਦਿਨ ਰਾਤ ਇੱਕ ਕਰ ਦਿਆਂਗੇ ਜਿੱਥੇ ਮੈਡਮ ਡਿਊਟੀ ਲਾਣਗੇ। ਤੇ ਬਾਕੀ ਮੈਂ ਪਰਮਪਿਤਾ ਪਰਮਾਤਮਾ ਦੇ ਪਾਵਨ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਮੈਨੂੰ ਤਾਕਤ ਦੇਣਾ, ਹਿੰਮਤ ਦੇਣਾ, ਕਿ ਇਹ ਕੋਈ ਕੁਰਸੀ ਨਹੀਂ, ਇੱਕ ਜ਼ਿੰਮੇਵਾਰੀ ਹੈ। ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂ ਜਿੱਥੇ ਮੈਡਮ ਡਿਊਟੀ ਲਾਣਗੇ। ਮੈਂ ਆਪਣੀ ਆਮ ਆਦਮੀ ਪਾਰਟੀ ਦਾ ਨਾਮ ਪੂਰਾ ਮਤਲਬ ਬੁਲੰਦ ਕਰੀਏ, ਕਿਉਂਕਿ ਹੁਣ ਇਲੈਕਸ਼ਨ ਦਾ ਟਾਈਮ ਵੀ ਆ ਰਿਹਾ, ਇਸ 'ਚ ਜਿੱਥੇ ਲਾਣਗੇ ਡਿਊਟੀ। ਮੈਂ ਤਾਂ ਸਾਰਿਆਂ ਨੂੰ ਆਪਣੇ ਵੱਲੋਂ ਆਹਵਾਨ ਕਰਦਾ, ਆਪਾਂ ਸਾਰੇ ਇਕੱਠੇ ਹੋ ਕੇ, ਜੋ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਸੀਐਮ ਸਾਹਿਬ ਭਗਵੰਤ ਮਾਨ ਦੀ ਸੋਚ ਹੈ, ਐਮਐਲਏ ਮੈਡਮ ਨੀਨਾ ਮਿੱਤਲ ਦਿਨ ਰਾਤ ਲੱਗੇ ਆ, ਗੁਰਲਾਲ ਘਨੌਰ ਜੀ ਦਿਨ ਰਾਤ ਲੱਗੇ ਹੋਏ ਆ, ਕਿ ਆਪਾਂ ਸਾਰੇ ਇਕੱਠੇ ਹੋ ਕੇ ਵਿਕਾਸ ਵਾਲੇ ਪਾਸੇ ਲੱਗੀਏ ਤੇ ਆਪਾਂ ਆਪਣੇ ਏਰੀਏ ਦੀ ਬਿਹਤਰੀ ਕਰੀਏ ਜੀ। ਧੰਨਵਾਦ।
ਮਿੱਤਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹਨੇ ਸਾਨੂੰ ਇਸ ਕਾਬਲ ਸਮਝਿਆ ਹੈ ਤੇ ਐਡਾ ਵੱਡਾ ਅਹੁਦਾ ਦਿੱਤਾ।
ਮੁਬਾਰਕਾਂ ਜੀ। ਹਾਂ ਜੀ, ਹਾਂ, ਬਹੁਤ ਬਹੁਤ।
ਅੱਜ ਜਿਹੜੀ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਦੀ ਚੋਣ ਸੀਗੀ। ਅਸੀਂ ਹੈਰਾਨ ਹੈਗੇ ਆ, ਇੱਕ ਪਾਸੇ ਕਹਿੰਦੇ ਕਿ ਸਾਡੇ ਕੋਲ ਸਾਰਾ ਕੁਝ ਹੈਗਾ, ਮੈਜੋਰਟੀ ਹੈਗੀ, ਸਰਕਾਰ ਹੈਗੀ, ਸਾਰਾ ਕੁਝ ਹੈਗਾ। ਉਸ ਤੋਂ ਬਾਵਜੂਦ ਜਿਹੜੇ ਸਾਡੇ ਜਿਹੜੇ ਮੈਂਬਰ ਹੈਗੇ ਆ, ਦੇਖੋ ਡੈਮੋਕ੍ਰੇਸੀ ਹੈਗੀ ਹੈ, ਹਰ ਕਿਸੇ ਨੂੰ ਅਧਿਕਾਰ ਹੈਗਾ, ਜਿਹੜੇ ਚੁਣੇ ਮੈਂਬਰ ਨੇ ਉਹ ਕਿਸੇ ਦਾ ਮਰਜ਼ੀ ਸਮਰਥਨ ਕਰ ਸਕਦਾ। ਉਹ ਜਿਹੜੇ ਸਾਡੇ ਮੈਂਬਰ ਕੁਝ ਚਲੇ ਗਏ ਸੀਗੇ ਭੁਲੇਖੇ ਦੇ ਨਾਲ ਇਹਨਾਂ ਦੇ ਕੋਲ, ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਿਆ, ਉਹਨਾਂ ਨੇ ਵਾਪਸੀ ਕਰ ਲਈ, ਤਾਂ ਉਹਨਾਂ ਨੂੰ ਜਿਹੜਾ ਹੈਗਾ ਲਗਾਤਾਰ ਥ੍ਰੈਟ ਕੀਤਾ ਜਾ ਰਿਹਾ।
ਇਹ ਸਾਡੇ ਅਮਰ ਸਿੰਘ ਪਾਸੀ ਜੀ ਹੈਗੇ ਆ, ਇਹਨਾਂ ਤੇ ਬਹੁਤ ਹੀ ਘਟੀਆ ਜਿਹੇ ਇਲਜ਼ਾਮ ਲਗਾ ਕੇ ਵਾਰ-ਵਾਰ ਨੂੰ ਥਾਣੇ ਤਲਬ ਕੀਤਾ ਜਾਂਦਾ। ਸਾਨੂੰ ਅੱਜ ਹੈਰਾਨੀ ਇਸ ਗੱਲ ਦੀ ਹੋਈ ਹੈ ਕਿ ਅੱਜ ਜਿਹੜਾ ਸਵੇਰ ਅੱਜ ਜਿਹੜੀ ਚਾਰ ਵਜੇ ਇਲੈਕਸ਼ਨ ਸੀਗੀ, ਦੋ ਵਜੇ ਅਸੀਂ ਮੀਟਿੰਗ ਰੱਖੀ ਹੋਈ ਸੀ। ਸਾਡੇ ਪੂਰਵ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਸਾਡੇ ਹਲਕਾ ਇੰਚਾਰਜ ਵੀ ਨੇ, ਉਹਨਾਂ ਨੇ ਪਾਰਟੀ ਦੇ ਹੁਕਮਾਂ ਦੇ ਅਨੁਸਾਰ ਜੋ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮ ਸੀਗੇ ਕਿ ਸਾਰੇ ਮੈਂਬਰਾਂ ਨੂੰ ਤਾਂ ਇਕੱਠੇ ਹੋ ਕੇ ਮੀਟਿੰਗ ਕਰਨੀ ਹੈ, ਕੰਬੋਜ ਸਾਹਿਬ ਦੀ ਅਸੀਂ ਅਗਵਾਈ ਦੇ ਵਿੱਚ ਉਹਨਾਂ ਦੀ ਇਕੱਠੀ ਮੀਟਿੰਗ ਕਰ ਰਹੇ ਸੀਗੇ ਤੇ ਉਹਦਾ ਸਾਨੂੰ ਇਹ ਜਾ ਕੇ ਨਾ ਦੱਸਿਆ ਕਿ ਇਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਹੈਗਾ ਸੰਮਨ ਪ੍ਰਾਪਤ ਹੋਇਆ ਕਿ ਢਾਈ ਵਜੇ ਅੱਜ ਉੱਥੇ ਥਾਣੇ ਪੇਸ਼ ਹੋ।
ਜੀ ਜੀ।
ਅਸੀਂ ਇਸ ਗੱਲ ਤੇ ਹੈਰਾਨ ਹੈਗੇ ਆ ਕਿ ਇਹ ਲਗਾਤਾਰ ਪਾਰਟੀ ਕਿਹੜੇ ਨਿਯਮਾਂ ਤੇ ਚੱਲ ਰਹੀ ਹੈ, ਕਿਹੜੇ ਕਾਨੂੰਨਾਂ ਤੇ ਚੱਲ ਰਹੀ ਹੈ, ਕਿਸ ਤਰੀਕੇ ਨਾਲ ਇਹ ਆਪਣੀ ਰਾਜਨੀਤੀ ਕਰ ਰਹੇ ਆ, ਠੀਕ ਹੈ ਨਹੀਂ? ਅਸੀਂ ਇਸ ਗੱਲ ਦਾ ਰੋਸ ਹੈਗਾ ਸਾਨੂੰ ਕਿ ਹਰ ਕੰਮ ਦੇ ਵਿੱਚ ਜਿਹੜਾ ਇਹਨਾਂ ਦੀ ਜਿਹੜੀ ਵਰਤੋਂ ਹੈਗੀ ਆ, ਉਹ ਡੈਮੋਕ੍ਰੈਟਿਕ ਤਰੀਕੇ ਨੂੰ ਨਾ ਹੋ ਕੇ ਇਹ ਜ਼ੋਰ ਜ਼ਬਰਦਸਤੀ ਦੀ ਜਿਹੜੀ ਪ੍ਰਵਿਰਤੀ ਹੈਗੀ ਆ, ਉਸ ਅਸੀਂ ਰੋਸ ਵਿੱਚ ਬਾਈਕਾਟ ਕੀਤਾ ਸੀ।
ਸ਼ਾਸਤਰੀ ਜੀ, ਇਹਨਾਂ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਅਸੀਂ ਮਤਲਬ ਇਹ ਅ, ਮਤਲਬ ਪਰਚਿਆਂ ਵਾਲੀ ਰਾਜਨੀਤੀ ਤੋਂ ਬੜੀ ਦੂਰ ਹੈ, ਤੇ ਜਿਸ ਤਰੀਕੇ ਨਾਲ ਤੁਹਾਡੇ ਕੌਂਸਲਰ ਨਾਲ ਐਵੇਂ ਹੋ ਰਿਹਾ ਤੇ ਫਿਰ ਲੋਕਾਂ ਦਾ ਕੀ ਹਾਲ ਹੋਏਗਾ?
ਦੇਖੋ, ਸਾਹਮਣੇ ਹੀ ਇਹ ਦੇਖੋ, ਹੁਣ ਅੱਗੋਂ ਲੋਕ ਸਭਾ ਦੀ ਚੋਣਾਂ ਆ ਰਹੀਆਂ, ਜਿਹੜੇ ਲੋਕਾਂ ਨੇ ਪਿੱਛੇ ਜਿਹੜੇ ਭੁਲੇਖੇ 'ਚ ਜਿਹੜੀ ਗਲਤੀਆਂ ਕਰ ਗਏ ਸੀ, ਉਹ ਅੱਜ ਲੋਕਾਂ ਕੋਲ ਸਮਾਂ ਹੈਗਾ ਕਿ ਉਸ ਗਲਤੀਆਂ ਨੂੰ ਆਪਣੀ ਸੁਧਾਰਨ ਆ ਕੇ।
ਹੁਣ ਜਿਹੜੀ ਮੀਟਿੰਗ ਸੀਗੀ ਆਪਣਾ ਸੀਨੀਅਰ ਵਾਈਸ ਪ੍ਰਧਾਨ ਬਣਾਉਣ ਦੀ ਤੇ ਅ, ਪ੍ਰਧਾਨ ਬਣਨ, ਉਹ ਉਹਦੀ ਕੀ ਬਣਿਆ, ਉਸ 'ਚ ਕੀ ਹੋਇਆ?
ਨਹੀਂ, ਉਹ 'ਚ ਇਹਨਾਂ ਨੇ ਆਪਣਾ ਨਾਮ ਪ੍ਰਪੋਜ਼ ਕੀਤਾ, ਅਸੀਂ ਰੋਸ ਦੇ ਰੂਪ ਵਿੱਚ ਅਸੀਂ ਵਾਪਸ ਆ ਗਏ ਸਾਰੇ। ਅਸੀਂ ਕੋ
ਫਿਰ ਇਹ ਉਹਨਾਂ ਨੂੰ ਮੈਜੋਰਟੀ ਮਿਲ ਗਈ ਹੈ ਫਿਰ ਮਤਲਬ?
ਨਹੀਂ, ਮੈਜੋਰਟੀ ਦਾ ਮੈਂ ਸਾਨੂੰ ਉਸ ਗੱਲ ਦਾ ਕੋਈ ਇਤਰਾਜ਼ ਨਹੀਂ ਹੈ। ਜੇ ਮੈਜੋਰਟੀ ਹੈ, ਮੈਜੋਰਟੀ ਲੈ ਲੈਣਗੇ ਉਹ ਸਰ।
ਕਿੰਨੇ ਜਿਹੜੇ ਕੌਂਸਲਰ ਅੱਜ ਤੁਹਾਡੇ ਨਾਲ ਬਾਈਕਾਟ?
ਦੇਖੋ, ਸਾਡੇ ਨਾਲ ਅੱਜ ਚੌਦਾਂ ਕਾਉਂਸਲਰ ਨੇ, ਜਿਹੜੇ ਸੁਸ਼ੀਲ ਸ਼ਾਹੀ ਜੀ ਹੈਗੇ ਆ, ਉਹ ਬਿਮਾਰ ਸੀਗੇ, ਠੀਕ ਹੈ ਨਹੀਂ, ਪਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਹਾਲਾਂਕਿ ਉਹਨਾਂ ਦੀ ਸਾਡੇ ਨਾਲ ਸਹਿਮਤੀ ਵੀ ਸੀਗੀ, ਪਰ ਅਸੀਂ ਉਹ ਕਿਉਂਕਿ ਬਿਮਾਰ ਬੰਦੇ ਨੂੰ ਅਸੀਂ ਪਰੇਸ਼ਾਨੀ ਨਹੀਂ ਪਾਉਣਾ ਚਾਹੁੰਦੇ ਕਿ ਅਸੀਂ ਉਹਨਾਂ ਦੇ ਰਾਜਨੀਤੀ ਕਰਦੇ ਕੁਛ ਕਰਦੇ, ਠੀਕ ਹੈ ਨਹੀਂ?
ਜੀ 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 ਜੀ
ਮੈਜੋਰਟੀ ਵਾਲੀ ਗੱਲ ਇੱਕ ਪਾਸੇ ਰਹਿ ਗਈ ਕੱਢ ਕੇ, ਜਿਹੜੀ ਅਸੀਂ ਸਿਰਫ ਇਹ ਸਾਡੇ ਚੌਦਾਂ ਮੈਂਬਰ ਹੈਗੇ ਜਿਹੜੇ ਸਾਡੇ ਬਿਲਕੁਲ ਨਾਲ ਪੱਕੇ ਖੜੇ, ਠੀਕ ਹੈ ਜੀ।
ਠੀਕ ਹੈ ਜੀ।
ਇਹ ਸਿਰਫ ਜਿਹੜਾ ਹੈਗਾ ਇਹਨਾਂ ਦੀ ਨੀਤੀਆਂ ਦੇ ਵਿਰੋਧ ਇੱਕ ਜਨਤਾ ਦਾ ਧਿਆਨ ਅਸੀਂ ਇੱਧਰ ਲਿਆਉਣ ਵਾਸਤੇ ਅਸੀਂ ਜਿਹੜਾ ਜੇ ਬਾਈਕਾਟ ਕੀਤਾ।
ਠੀਕ।
ਪ੍ਰਧਾਨ ਜੀ, ਹੁਣ ਜਿੱਦਾਂ ਇਹਨਾਂ ਤੁਹਾਡੇ ਇੱਕ ਕੌਂਸਲਰ ਨੂੰ ਇਦਾਂ ਕੀਤਾ ਜਾ ਰਿਹਾ, ਕੱਲ ਨੂੰ ਹੋਰ ਕੌਂਸਲਰਾਂ ਨਾਲ ਵੀ ਇਦਾਂ ਕੀਤਾ ਜਾਏਗਾ, ਤੁਸੀਂ ਅੱਗੇ ਕੋਈ ਕਾਰਵਾਈ ਕਰੋਗੇ?
ਅਸੀਂ ਅਸੀਂ ਇਹ ਗੱਲ ਸਾਰੀ ਪਾਰਟੀ ਅੱਗੇ ਰੱਖੀ ਹੈਗੀ ਹੈ। ਪਾਰਟੀ ਇਸ ਸਬੰਧ ਦੇ ਵਿੱਚ ਸਾਨੂੰ ਜਿਵੇਂ ਵੀ ਹਦਾਇਤ ਕਰੂਗੀ, ਕੋਈ ਐਜੀਟੇਸ਼ਨ ਕਰਨੀ ਹੈਗੀ ਹੈ, ਕਿਸੇ ਕੋਰਟਾਂ ਜਾਣਾ, ਜੋ ਵੀ ਕਰੇਗੀ ਸਾਨੂੰ, ਅਸੀਂ ਉਹਦੇ ਮੁਤਾਬਿਕ ਕਾਰਵਾਈ ਕਰਾਂਗੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਨਗਰ ਕੌਂਸਲ ਤੇ ਧੱਕਾਸ਼ਾਹੀ ਅ, ਕਰ ਕਰਨ ਤੋਂ ਬਾਅਦ ਪ੍ਰਧਾਨ ਬਣਾਏ ਜਾ ਰਹੇ ਆ?
ਦੇਖੋ, ਤੁਹਾਡੇ ਸਾਹਮਣੇ ਹੀ ਸਾਰਾ ਕੁਝ, ਇਸ ਨੂੰ ਤੁਸੀਂ ਕੋਈ ਸੇਵ ਮਰਜ਼ੀ ਦੇ ਸਕਦੇ ਹੋ, ਠੀਕ ਹੈ ਨਹੀਂ? ਗੱਲ ਇਹ ਵੀ ਇੱਕ ਗਰੀਬ ਆਦਮੀ ਜਿਹੜਾ ਕੋਈ ਵਿਚਾਰਾ ਇੱਕ ਕੋਈ ਐਡੇ ਸਰਮਾਏਦਾਰ ਨਹੀਂ ਹੈ ਵੀ ਕੱਲ੍ਹ ਨੂੰ ਇਹ ਕੋਰਟਾਂ 'ਚ ਧੱਕੇ ਖਾਂਦੇ ਫਿਰਨ ਜਾਂ ਕਰਦੇ ਫਿਰਨ, ਇਸ ਕਰਕੇ ਕਮਜ਼ੋਰ ਸਮਝ ਜਿਹੜਾ ਇਹਨਾਂ ਦੇ ਬਾਹਰ ਕੀਤਾ ਜਾ ਰਿਹਾ।
ਮੇਰਾ ਨਾਮ ਅਮਰ ਸਿੰਘ ਪਾਸੀ ਹੈ, ਮੈਂ ਅਠਾਈ ਨੰਬਰ ਵਾਰਡ ਤੋਂ ਕਾਉਂਸਲਰ ਹਾਂ।
ਕਿਹੜੇ ਵਾਰਡ ਤੋਂ,
ਜੀ, ਤੇ
ਕਿਹੜੇ ਆਰੋਪ ਲਾਏ ਗਏ ਆ ਤੁਹਾਡੇ ਤੇ?
ਮੇਰੇ ਪਾ ਇੱਟਾਂ ਚੱਕਣ ਦੇ, ਜੋ ਲੋਕ ਇੰਟਰਲੈਕ ਟਾਇਲ ਹੁੰਦੀ ਆ, ਉਹਦੇ ਚੱਕਣ ਦੇ ਇਲਜ਼ਾਮ ਲਾਏ ਹੋਏ ਆ, ਜੋ ਕਿ ਇੱਕ ਐਮਸੀ ਦਾ ਕੰਮ ਹੈਗਾ ਸਿਰਫ ਰੋਡ ਨੂੰ ਅ, ਪਰਮਾਇਸ਼ ਕਰਾ ਕੇ ਉਹਨੂੰ ਹਾਊਸ 'ਚ ਲਿਆਉਣਾ। ਹਾਊਸ ਤੋਂ ਬਾਅਦ ਉਹਦਾ ਜ਼ਿੰਮੇਵਾਰ ਐਮਈ ਬ੍ਰਾਂਚ ਹੋ ਜਾਂਦੀ ਹੈ, ਜੇਈ ਹੋ ਜਾਂਦੇ ਆ, ਠੇਕੇਦਾਰ ਹੁੰਦੇ ਆ। ਇਹਨਾਂ ਵੱਲੋਂ ਕਿਹਾ ਗਿਆ ਵੀ ਪੰਦਰਾਂ ਸੌ ਟਾਇਲ ਚੋਰੀ ਕਰੀ ਗਈ ਹੈ, ਜੋ ਕਿ ਮੇਰਾ ਨਾ ਕੋਈ ਲੈਣਾ ਨਾ ਕੋਈ ਦੇਣਾ ਉੱਥੇ, ਨਾ ਮੇਰੇ ਉਹ ਹੈ ਮੇਰੇ ਵਾਰਡ 'ਚ, ਕਹਿੰਦੇ ਵੀ ਮੇਰੇ ਵਾਰਡ 'ਚ ਤਾਂ ਮੈਂ ਟਾਈਲਾਂ ਹਰ ਜਗ੍ਹਾ ਲਵਾਉਣੀਆਂ, ਮੇਰਾ ਤਾਂ ਹੱਕ ਬਣਦਾ, ਮੈਂ ਆਪਣੀ ਜਨਤਾ ਜਿਹੜੀ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਆ ਤੇ ਮੈਂ ਤੇ ਖੜਾਂਗਾ। ਲੇਕਿਨ ਕੁਝ ਬੰਦੇ ਆਪਣੇ ਮੁੱਲ ਖਰੀਦ ਕੇ ਟਾਈਲਾਂ ਆਪਣੇ ਘਰ ਦੇ ਵਿੱਚ ਲਾ ਲੈਂਦੇ ਆ। ਇਹਨਾਂ ਦਾ ਮੇਰੇ ਉੱਪਰ ਇਲਜ਼ਾਮ ਹੈ ਵੀ ਉਹ ਚੋਰੀ ਕਰਕੇ ਲਵਾਈਆਂ ਗਈਆਂ।
ਇਹਨਾਂ ਨੇ ਦੱਸਿਆ ਕਿੱਧਰੋਂ ਚੋਰੀ ਹੋਈ ਹੈ ਜਾਂ ਇਹ ਠੇਕੇਦਾਰ ਦੀ ਜ਼ਿੰਮੇਵਾਰੀ ਹੈ ਜਾਂ ਤੁਹਾਡੀ ਜ਼ਿੰਮੇਵਾਰੀ ਹੈ ਟਾਈਲਾਂ ਨੂੰ ਸਾਂਭ ਕੇ ਰੱਖਣਾ?
ਦੇਖੋ, ਇਹ ਤਾਂ ਮੇਰਾ ਕੰਮ ਨਹੀਂ ਜੀ, ਨਾ ਇਹਨਾਂ ਨੂੰ ਦੱਸਣਾ, ਇਹ ਤਾਂ ਨਾ ਐਮਈ ਬਰਾੜ ਦਾ ਕੰਮ ਸੀ। ਉੱਥੇ ਠੇਕੇਦਾਰ ਵੀ ਜਾਇਆ ਆ, ਉੱਥੇ ਜੇਈ ਸਾਹਿਬ ਵੀ ਜਾਇਆ ਹੈ, ਠੀਕ ਹੈ, ਐਮਈ ਬਰਾੜ ਤੋਂ ਆਪਣੇ ਆਪਣੇ ਬਿਆਨ ਦੇ ਆਏ, ਜੋ ਕਿ ਨਗਰ ਕੌਂਸਲ ਦੀ ਡਿਊਟੀ ਆ ਵੀ ਉਸ ਚੀਜ਼ ਨੂੰ ਉਹਨਾਂ ਨੇ ਦੱਸ ਦਿਆ ਵੀ ਸਾਡੀ ਤਾਂ ਕੋਈ ਚੋਰੀ ਨਹੀਂ ਹੋਈ। ਨਗਰ ਕੌਂਸਲ ਅਗਰ ਚੋਰੀ ਹੁੰਦੀ ਤਾਂ ਨਗਰ ਕੌਂਸਲ ਇੱਕ ਰਿਪੋਰਟ ਲਿਖਾਉਂਦੀ।
ਜੀ ਜੀ ਤੇ ਅੱਜ ਬਾਈਕਾਟ ਕੀਤਾ
ਇਹ ਰਿਪੋਰਟ ਕਿਹਦੇ ਵੱਲੋਂ ਲਿਖਾਈ ਗਈ ਹੈ? ਕਿਹਦੇ ਵੱਲੋਂ ਲਿਖਵਾਈ?
ਇੱਕ ਕੋਈ ਸੁਭਾਸ਼ ਚੰਦਰ ਆ,
ਕੌਣ ਹੈ, ਪਤਾ ਹੈ ਤੁਹਾਨੂੰ ਕੌਣ ਹੈ ਇਹ?
ਨਹੀਂ ਪਤਾ ਤਾਂ ਹੈ, ਉਹ ਮੇਰੇ ਮਹੱਲੇ ਦਾ ਹੀ ਹੈ, ਲੇਕਿਨ ਉਹ ਮੇਰੇ ਐਂਟੀ ਚੱਲਦਾ ਹਮੇਸ਼ਾ, ਉਹਦੇ ਵੱਲੋਂ ਦਿੱਤੀ ਗਈ ਹੈ ਦਰਖਾਸਤ।
ਅੱਛਾ, ਕਿ ਉਹਨੇ ਤੁਹਾਨੂੰ ਦੇਖਿਆ ਚੋਰੀ ਕਰਦੇ ਹੋਏ, ਇਹ ਲਿਖ ਰਿਹਾ?
ਪਤਾ ਨਹੀਂ ਜੀ ਉਹਨਾਂ ਹੁਣ ਮੈਨੂੰ ਇਹ ਤਾਂ ਉਹਨਾਂ ਨੇ ਦੱਸਿਆ ਨਹੀਂ। ਉਹਨਾਂ ਨੇ ਪੁੱਛਿਆ ਵੀ ਤੁਹਾਡੇ ਕੋਲ, ਮੇਰੇ ਕੋਲ ਸਮ- ਇਹ ਪਰਵਾਨਾ ਆਇਆ ਸੀਗਾ, ਪਹਿਲਾਂ ਵੀ ਆਏ ਆ, ਮੈਂ ਤਾਂ ਵੀ ਉਹਨਾਂ ਕੋਲ ਗਿਆ, ਆਪਣੇ ਬਿਆਨ ਨੋਟ ਕਰਾਇਆ, ਫਿਰ ਅੱਜ ਲਿਖ ਕੇ ਪਾਤਾ ਵੀ ਆ ਕੇ ਬਿਆਨ ਨੋਟ ਕਰਾਓ। ਕਿਆ ਮੇਰੇ ਬਿਆਨਾਂ ਤੇ ਸੰਤੁਸ਼ਟ ਨਹੀਂ ਸੀ ਉਹ ਪਹਿਲਾਂ?
ਐਮਸੀ ਸਾਹਿਬ, ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਹਾਡੇ ਤੇ ਸਿੱਧਾ ਸਿੱਧਾ ਆਰੋਪ ਲੱਗ ਗਿਆ, ਤੁਸੀਂ ਐਮਸੀ ਹੋ ਇੱਕ ਵਾਰਡ ਦੇ, ਠੀਕ ਹੈ, ਤੁਹਾਡੀ ਇੱਜ਼ਤ ਹੈ ਇੱਕ, ਤੁਹਾਡੇ ਤੇ ਕਿਸੇ ਨੇ ਆਰੋਪ ਲਾਤਾ ਕਿ ਇਹਨੇ ਟਾਈਲਾਂ ਚੋਰੀ ਕੀਤੀ ਹੈ, ਕੋਈ ਸੀਸੀਟੀਵੀ ਫੁਟੇਜ ਜਾਂ ਕੋਈ ਸਬੂਤ ਦੇ ਆਧਾਰ ਤੇ ਜਾਂ
ਨਾ ਮੈਨੂੰ ਦਿਖਾਇਆ ਗਿਆ ਜੀ ਕੁਝ, ਸਾਰਾ ਕੁਝ ਝੂਠ ਹੈ ਇਹ, ਕਿ ਕੁਝ ਵੀ ਉਹ ਨਹੀਂ ਹੈ, ਪ੍ਰੂਫ ਨਹੀਂ ਕਰ ਸਕਦਾ।
ਤੁਸੀਂ ਕੋਈ ਮਾਨਹਾਨੀ ਮਾਨਹਾਨੀ ਵੀ ਪਾਓਗੇ?
ਉਹ ਤਾਂ ਜਦੋਂ ਇਹ ਪੂਰਾ ਆਪਣਾ ਤੈਅ ਕਰਨਗੇ, ਜਦੋਂ ਇਹ ਸਬਮਿਟ ਕਰਨਗੇ ਆਪਣੀ ਰਿਪੋਰਟਾਂ, ਫਿਰ ਬਾਅਦ ਚ ਦੇਖਾਂਗੇ ਜੋ ਹੋਏਗਾ।
ਸੋ ਅੱਜ ਜਿਹੜਾ ਬਾਈਕਾਟ ਕੀਤਾ ਗਿਆ, ਇਸੇ ਕਾਰਨ ਕੀਤਾ ਗਿਆ?
ਠੀਕ ਹੈ ਜੀ।
ਆ ਇਹ ਅੱਜ ਅੱਜ ਮੀਟਿੰਗ ਸੀਗੀ, ਇਹ ਵੀ ਇੱਕ ਮੇਨ ਕਾਰਨ ਹੈ। ਇਹ ਦੇਖੋ ਅੱਜ ਦੀ ਰਿਪੋਰਟ ਆ, ਆ ਇਹਨੂੰ ਦਿਖਾ ਲਓ, ਟਾਈਮ ਨੋਟ ਕਰਿਆ ਹੋਇਆ ਦਸ ਵੱਜ ਕੇ ਇਕੱਤੀ ਮਿੰਟ ਤੇ ਇਹਨਾਂ ਨੇ ਮੈਨੂੰ ਪਰਵਾਨਾ ਨੋਟ ਕਰਾਇਆ ਜਾ ਕੇ ਵੀ ਢਾਈ ਵਜੇ ਉੱਥੇ ਪਹੁੰਚਣਾ, ਵੀ ਮੈਂ ਉਰੇ ਪਹੁੰਚ ਨਾ ਸਕਾਂ ਉਸ।
ਤੁਸੀਂ ਕੁਝ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਇਹ ਹੈ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਹਾਂਜੀ ਨਾ ਜੀ।
ਇੱਕ ਜਿਵੇਂ ਸਾਡੇ ਪਾਸੀ ਸਾਹਿਬ ਨੂੰ ਬਹੁਤ ਤੰਗ ਕੀਤਾ ਜਾ ਰਿਹਾ ਕਿ ਇਹ ਬਹੁਤ ਵੱਡੀ ਵਜ੍ਹਾ ਹੈ ਸਾਡੀ ਬਾਈਕਾਟ ਦੀ। ਇੱਕ ਵਜ੍ਹਾ ਹੋਰ ਹੈ ਕਿ ਇੱਕ ਤਾਂ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਸ਼ਹਿਰ 'ਚ, ਜਗ੍ਹਾ ਜਗ੍ਹਾ ਤੇ ਉਦਘਾਟਨ ਕਰੀ ਜਾ ਰਹੇ, ਕੰਮ ਕੋਈ ਕਰਦੇ ਨਹੀਂ। ਹੁਣ ਵੀਹ ਵੀਹ ਸਾਲ ਪੁਰਾਣੇ ਪੁਲਾਂ ਦੇ ਉੱਪਰ ਨੀਂਹ ਪੱਥਰ ਰੱਖ ਦਿੰਦੇ ਆ, ਜੋ ਕਿ ਪੁਰਾਣੇ ਪੁਲ ਨੇ, ਨੀਂਹ ਪੱਥਰ ਹੀ ਆਪਣਾ ਰੱਖ ਰਹੇ ਨੇ। ਇੱਕ ਸਾਡਾ ਸਾਡੇ ਕਮੇਟੀ ਦਾ ਪੈਸਾ ਬਿਜਲੀ ਬੋਰਡ ਪਿਆ ਸੀਗਾ ਇਕਿਆਸੀ ਲੱਖ ਰੁਪਈਆ, ਉਹ ਸਰਕਾਰ ਨੇ ਦੇਖੋ ਆਪਣੇ ਕੋਲ ਕਢਾ ਲਿਆ। ਬਾਕੀ ਹਰ ਸ਼ਹਿਰਾਂ ਦੇ ਪਤਾ ਨਹੀਂ ਕਿੰਨੇ ਪੈਸੇ ਉਹਨਾਂ ਨੇ ਮਤਲਬ ਕਢਵਾਈ ਜਾਂਦੇ ਨੇ, ਕਮੇਟੀ ਕੋਲ ਕੋਈ ਪੈਸਾ ਆ ਨਹੀਂ ਰਿਹਾ। ਇਹ ਬਸ ਹਾਊਸ ਵਿੱਚ ਏਜੰਡੇ ਪਾਸ ਕਰੀ ਜਾਂਦੇ ਆ ਲੋਕਾਂ ਨੂੰ ਦਿਖਾਉਣ ਵਾਸਤੇ, ਆਹ ਦੇਖੋ ਜੀ ਅਸੀਂ ਪਾਸ ਕੀਤਾ ਕੰਮ, ਜਦ ਕਿ ਹੋਣਾ ਕੁਝ ਵੀ ਨਹੀਂ, ਫੰਡ ਇਹਨਾਂ ਕੋਲ ਹੈ। ਇਹ ਵੀ ਸਾਡਾ ਬਹੁਤ ਵੱਡਾ ਰੀਜ਼ਨ ਹੈ ਬਾਈਕਾਟ ਦਾ ਕਿ ਪਹਿਲੇ ਤੁਸੀਂ ਸ਼ਹਿਰ ਦੇ ਕੰਮ ਕਰੋ, ਉਸ ਤੋਂ ਬਾਅਦ ਇਲੈਕਸ਼ਨ ਕਰਾ ਲਿਓ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।